ਅੱਜ ਬਹੁਤ ਹੀ ਮਹੱਤਵਪੂਰਨ ਜਿਹੜੀ ਮੀਟਿੰਗ ਹੈ ਉਸ ਨੂੰ ਕਵਰ ਕਰਨ ਲਈ ਪਹੁੰਚੇ ਹਾਂ ਆ ਸਭ ਤੋਂ ਪਹਿਲਾਂ ਅੱਜ ਚੌਥੇ ਪਾਤਸ਼ਾਹ ਧੰਤਨ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਹੈ ਸਾਰੀ ਸੰਗਤ ਨੂੰ ਉਸ ਦੀ ਮੁਬਾਰਕਬਾਦ ਤੇ ਨਾਲ ਹੀ ਅੱਜ ਇੱਕ ਬੜੀ ਹੀ ਮੰਦਭਾਗੀ ਖਬਰ ਜਿਸ ਨੇ ਸਾਨੂੰ ਸਾਰਿਆਂ ਨੂੰ ਬੜਾ ਉਦਾਸ ਕੀਤਾ ਨਾਮੋਸ਼ ਕੀਤਾ ਪਿਛਲੇ ਕਈ ਦਿਨਾਂ ਤੋਂ ਅਸੀਂ ਅਰਦਾਸਾਂ ਬੈਂਕੀਆਂ ਕਰ ਰਹੇ ਸੀ ਪਰ ਜੋ ਗੁਰੂ ਸਾਹਿਬ ਜੀ ਹੁਕਮ ਹੈ ਜੋ ਉਹਨਾਂ ਦਾ ਭਾਣਾ ਹੈ ਪੰਜਾਬ ਦਾ ਇੱਕ ਖੌਨਹਾਰ ਪੁੱਤ ਪੰਜਾਬੀ ਸੰਗੀਤ ਜਗਤ ਦਾ ਇੱਕ ਨਾਮਵਰ ਸਿਤਾਰਾ ਰਾਜਵੀਰ ਜਵੰਦਾ ਸਾਨੂੰ ਅੱਜ અલਵਿਦਾ ਕਿਹਾ ਗਿਆ ਅਸੀਂ ਸਾਡੇ ਸਾਰਿਆਂ ਵੱਲੋਂ ਜਿਹੜਾ ਹੈ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਗੁਰੂ ਸਾਹਿਬ ਸਾਡੇ ਭਰਾ ਦੇ ਨੂੰ ਦੇ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਉਹਨਾਂ ਦੇ ਪਰਿਵਾਰ ਨੂੰ ਤੇ ਜਿਹੜੇ ਉਹਨਾਂ ਦੀ ਲੱਖਾਂ ਆਪਣੇ ਫੈਨ ਹੈ ਤੇ ਸੰਗੀਤ ਜਗਤ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਦੇ ਵੱਲੋਂ ਸਾਡੀ ਡਿਊਟੀ ਲਈ ਗਈ ਹੈ ਮੇਰੇ ਨਾਲ ਮੇਰੇ ਸਾਥੀ ਦੀਪਕ ਬਾਲੀ ਜੀ ਜੋ ਟੂਰਿਜ਼ਮ ਮੈਕਮੇ ਦੇ ਵਿੱਚ ਸਲਾਹ ਕਰਨੇ ਅਸੀਂ ਅੱਜ ਸਵੇਰੇ ਪਹਿਲਾਂ ਪਠਾਨਕੋਟ ਫਿਰ ਹੁਸ਼ਿਆਰਪੁਰ ਤੇ ਅੱਜ ਹੁਣ ਜਲੰਧਰ ਦੇ ਵਿੱਚ ਜਲੰਧਰ ਦੀ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਕਪੂਰਥਲਾ ਦੀ ਸਾਰੀ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਤੇ ਸ਼੍ਰੀ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੀ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਕੀਤੀ ਹੈ 350 ਸਾਲਾਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਵੇਂ ਪਾਤਸ਼ਾਹ ਭਾਈ ਸਤੀ达ਸ ਜੀ ਭਾਈ ਮਤੀ达ਸ ਦੀ ਭਾਈ ਬਿਆਲਾ ਜੀ ਦਾ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਜੀ ਦੇ ਵੱਲੋਂ ਸਾਨੂੰ ਹੁਕਮ ਹੈ ਆਦੇਸ਼ ਹੈ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਸਰਕਾਰ ਵੱਲੋਂ ਇਹ ਜਿਹੜੇ ਸਮਾਗਮ ਹੈ ਉਸ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਦੋ ਦਿਨ ਪਹਿਲਾਂ ਆਪ ਸਭ ਨੇ ਦੇਖਿਆ ਹੋਣਾ ਕਿ ਸਾਰੇ ਸਾਡੇ ਸੰਤ ਮਹਾਪੁਰਖ ਉਹਨਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨਾਲ ਉਹਨਾਂ ਨਾਲ ਮੀਟਿੰਗ ਕੀਤੀ ਤੇ ਸਾਰਾ ਜੋ ਪਲਾਨ ਹੈ ਉਹ ਦੱਸਿਆ ਤੇ ਸੰਤਾ ਮਹਾਂਪੁਰਖਾਂ ਦੇ ਅਪਰੂਵਲ ਤੋਂ ਬਾਅਦ ਅਸੀਂ ਹੁਣ ਲੱਗ ਗਏ ਹਾਂ ਜਿੱਥੋਂ-ਜਿੱਥੋਂ ਨਗਰ ਕੀਰਤਨ ਗੁਜ਼ਰਦੇ ਹਨ ਤਾਂ ਮੈਂ ਇੱਕ ਵਾਰੀ ਦੁਬਾਰਾ ਜਿਹੜਾ ਸਾਰਾ ਪਲਾਨ ਆਪ ਜੀ ਦੇ ਸਾਹਮਣੇ ਚਾਰ ਨਗਰ ਕੀਰਤਨ ਜਿਹੜੇ ਹੈ ਉਹ ਆਰੰਭੇ ਜਾਣਗੇ ਜਿਨ੍ਹਾਂ ਵਿੱਚੋਂ ਜਿਹੜੇ ਸਮਾਗਮ ਹੈ ਉਹ 25 ਅਕਤੂਬਰ ਤੋਂ ਸ਼ੁਰੂ ਹੋਣਗੇ 25 ਅਕਤੂਬਰ ਗੁਰਦੁਆਰਾ ਸੀਸਗੰਜ ਸਾਹਿਬ ਚਾਨਨੀ ਚੌਂਕ ਦਿੱਲੀ ਉੱਥੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਰੇ ਸਾਡੀ ਟੀਮ ਇਸ ਸਮਾਗਮ ਜਿਹੜਾ ਰਸਮੀ ਤੌਰ ਤੇ ਰੰਬੇ ਜਾਣਗੇ ਤੇ 25 ਅਕਤੂਬਰ ਨੂੰ ਹੀ ਸ਼ਾਮ ਨੂੰ ਗੁਰਦੁਆਰਾ ਰਕਾਬगंज ਸਾਹਿਬ ਦਿੱਲੀ ਵਿਖੇ ਕੀਰਤਨ ਦਰਬਾਰ ਹੋਊਗਾ ਉਸ ਤੋਂ ਬਾਅਦ ਜੀ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ ਨਾਲ ਹੀ 25 ਅਕਤੂਬਰ ਤੋਂ ਬਾਅਦ ਹੀ ਪੰਜਾਬ ਦੇ ਸਾਰੇ ਕਾਲਜੇਜ਼ ਯੂਨੀਵਰਸਿਟੀਆਂ ਦੇ ਵਿੱਚ ਗੁਰੂ ਸਾਹਿਬ ਜੀ ਦੇ ਜੀਵਨ ਨੂੰ ਲੈ ਕੇ ਉਹਨਾਂ ਦੀ ਬਾਣੀ ਨੂੰ ਲੈ ਕੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਜਿਹੜੇ ਸੈਮੀਨਾਰ ਹੋਣਗੇ 15 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਚ ਪ੍ਰਾਈਵੇਟ ਸਕੂਲ ਦੇ ਵਿੱਚ ਐਗਜਿਟ ਸਕੂਲ ਦੇ ਵਿੱਚ ਮਾਰਨਿੰਗ ਅਸੈਂਬਲੀ ਦੇ ਵਿੱਚ ਗੁਰੂ ਸਾਹਿਬ ਜੀ ਦਾ ਜੀਵਨ ਗੁਰੂ ਸਾਹਿਬ ਜੀ ਦੀ ਗੁਰਬਾਣੀ ਗੁਰੂ ਸਾਹਿਬ ਜੀ ਦਾ ਦੀ ਸ਼ਹਾਦਤ ਬਾਰੇ ਬੱਚਿਆਂ ਨੂੰ ਪੜਾਇਆ ਜਾਊਗਾ ਅਸੀਂ ਪੂਰਾ ਕਰਿਕੂਲਮ ਤਿਆਰ ਕਰ ਰਹੇ ਹਾਂ ਇਸ ਦੇ ਨਾਲ ਹੀ 18 ਨਵੰਬਰ ਨੂੰ ਗੁਰਦੁਆਰਾ ਛੱਟੀ ਪਾਤਸ਼ਾਹੀ ਸ਼੍ਰੀਨਗਰ ਵਿਖੇ ਛੇਵੇਂ ਪਾਤਸ਼ਾਹ ਜੀ ਦਾ ਉਹ ਸਥਾਨ ਹੈ ਉੱਥੇ ਕੀਰਤਨ ਦਰਬਾਰ ਹੋਣਗੇ ਤੇ ਮਿਤੀ 19 ਨਵੰਬਰ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਤੇ ਸਾਡੇ ਸੰਤਾਂ ਮਾਪੁਰਖਾਂ ਦੀ ਰਹਿਨਵਾਈ ਹੇਠ 19 ਨਵੰਬਰ ਨੂੰ ਜਿਹੜਾ ਪਹਿਲਾ ਨਗਰ ਕੀਰਤਨ ਹੈ ਉਹ ਸ਼੍ਰੀਨਗਰ ਤੋਂ ਆਰੰਭ ਹੋਊਗਾ ਵਾਇਆ ਜੰਮੂ ਹੁੰਦੇ ਹੋਏ ਵਾਇਆ ਪਠਾਨਕੋਟ ਹੁੰਦੇ ਹੋਏ 22 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚੂਗਾ 20 ਤਰੀਕ ਨੂੰ ਇਕ ਨਗਰ ਕੀਰਤਨ ਗੁਰਦਾਸਪੁਰ ਤੋਂ ਆਰੰਭ ਹੋਊਗਾ ਵਾਇਆ ਗੁਰਦਾਸਪੁਰ ਵਾਇਆ ਬਟਾਲਾ ਵਾਇਆ ਬਾਬਾ ਬਕਾਲਾ ਹੁੰਦੇ ਹੋਏ 20 ਸ਼ਾਮ ਨੂੰ ਅੰਮ੍ਰਿਤਸਰ ਵਿਖੇ ਤੇ ਫਿਰ ਵਾਇਆ ਤਰਨਤਾਰਨ ਗੋਇੰਦਵਾਲ ਸਾਹਿਬ ਹੁੰਦਾ ਹੋਇਆ 21 ਦੀ ਸ਼ਾਮ ਨੂੰ ਜਲੰਧਰ ਦੇ ਗੁਰਦੁਆਰਾ ਮਾਡਲ ਟਾਊਨ ਸਾਹਿਬ ਵਿਖੇ ਉਹ ਨਾਈਟ ਸਟੇ ਹੋਊਗਾ ਗੁਰੂ ਸਾਹਿਬ ਦਾ ਸੁਖਾਸਨ ਹੋਊਗਾ ਸਾਰੀ ਸੰਗਤ ਦਾ ਬੰਦੂਬਸਤ ਹੋਊਗਾ ਤੇ ਫਿਰ 22 ਤਰੀਕ ਨੂੰ ਸਵੇਰੇ ਵਾਇਆ ਫਗਵਾੜਾ ਹੁੰਦੇ ਹੋਏ ਵਾਇਆ ਬੰਗਾ ਵਾਇਆ ਨਵਾਂ ਸ਼ਹਿਰ ਵਾਇਆ ਬਲਾਚੌਰ ਪੂਰੇ ਸ਼ਹਿਰਾਂ ਦੇ ਵਿੱਚੋਂ ਨਗਰ ਕੀਰਤਨ ਗੁਜ਼ਰਦੇ ਹੋਏ ਜਿਹੜਾ ਹੈ ਵਾਇਆ ਕਾਠਗੜ ਆਸਰੋਂ ਹੁੰਦੇ ਹੋਏ ਗੁਰਦੁਆਰਾ ਟਿੱਬੀ ਸਾਹਿਬ ਤੇ ਫਿਰ ਨੂਰਪੁਰ 베ਦੀ ਦੇ ਪਿੰਡਾਂ ਦੇ ਵਿੱਚੋਂ ਅਨੰਦਪੁਰ ਸਾਹਿਬ ਇਹ ਫਿਰ ਇਦਾਂ ਹੀ ਦੋ ਨਗਰ ਕੀਰਤਨ ਸਾਡੇ ਮਾਝੇਤਮ ਜਿਨ੍ਹਾਂ ਵਿੱਚੋਂ ਇੱਕ ਇਹ ਨਗਰ ਕੀਰਤਨ ਫਰੀਦਕੋਟ ਤੋਂ ਸ਼ੁਰੂ ਹੋ ਕੇ ਵਾਇਆ ਫਿਰੋਜ਼ਪੁਰ ਮੋਗਾ ਲੁਧਿਆਣਾ ਫਤਿਹਗੜ੍ਹ ਸਾਹਿਬ ਜਿਹੜਾ ਹੈ ਅਨੰਦਪੁਰ ਸਾਹਿਬ ਪਹੁੰਚੂਗਾ ਤੇ ਇੱਕ ਚੌਥਾ ਨਗਰ ਕੀਰਤਨ ਇਹ ਤੱਕ ਚੇਰੀ ਦਮਦਮਾ ਸਾਹਿਤਲਵੰਡੀ ਸਾਹ ਤੋਂ ਸ਼ੁਰੂ ਹੋ ਕੇ ਵਾਇਆ ਬਠਿੰਡਾ ਵਾਇਆ ਸੰਗਰੂਰ ਵਾਇਆ ਪਟਿਆਲਾ ਹੁੰਦੇ ਹੋਏ ਉਹ ਵੀ 19 ਨਵੰਬਰ ਨੂੰ ਸ਼ੁਰੂ ਹੋਊਗਾ ਚਾਰੋਂ ਨਗਰ ਕੀਰਤਨ 22 ਤਰੀਕ ਨੂੰ ਸ਼ਾਮੀ ਜਿਹੜੇ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚਣਗੇ ਤੇ 23 24 25 ਨੂੰ ਨਨਦਪੁਰ ਸਾਹਿਬ ਵਿਖੇ ਲੋਕਿਕ ਸਮਾਗਮ ਹੋਣਗੇ ਜਿਹਦੇ ਵਿੱਚ ਸਰਵ ਧਰਮ ਸੰਮੇਲਨ ਹੈ ਸਰਬੱਤ ਦਾ ਭਲਾ ਇਕੱਤਰਤਾ ਹੈ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੈ ਤਿੰਨੋਂ ਦਿਨ ਨਨਦਪੁਰ ਸਾਹਿਬ ਵਿਖੇ ਜਿਹੜਾ ਡਰੋਨ ਸ਼ੋ ਹੋਊਗਾ ਪੰਜਾਬ ਦਾ ਪਹਿਲਾ ਡਰੋਨ ਸ਼ੋ ਇੱਕ ਵਰਲਡ ਕਲਾਸ ਟੈਕ ਸਿਟੀ ਜਿਹੜੀ ਹੈ ਉਹ ਸਾਬਿਤ ਕਰ ਰਹੀ ਹੈ ਪੰਜਾਬ ਸਰਕਾਰ Shri Anandpur Sahib ਵਿਖੇ ਤੇ ਨਾਲ ਨਾਲ ਸ਼ਹਾਦਤ ਦੀ ਲੋ ਤੇ ਹੋਰ ਬਹੁਤ ਸਾਰੇ ਸਮਾਗਮ ਹੈ ਅੱਜ ਸਾਡੀ ਮੀਟਿੰਗ ਦਾ ਜਿਹੜਾ ਮੁੱਖ ਮਕਸਦ ਸੀ ਕਿ ਜਿਹੜਾ ਨਗਰ ਕੀਰਤਨ ਗੁਰਦਾਸਪੁਰ ਤੋਂ ਬਟਾਲਾ ਤੋਂ ਬਾਬਾ ਬਕਾਲਾ ਸਾਹਿਬ ਹੁੰਦੇ ਹੋਏ ਅੰਮ੍ਰਿਤਸਰ ਤੋਂ ਫਿਰ ਕਰਨਤਾਰਨ ਗੋਇੰਦਵਾਲ ਸਾਹਿਬ ਹੁੰਦੇ ਜਲੰਧਰ ਆਣਾ ਤਾਂ ਕਪੂਰਥਲੇ ਜਲੰਧਰ ਤੇ ਨਵਾਂ ਸ਼ਹਿਰ ਦੇ ਜਿੱਥੋਂ ਜਿੱਥੋਂ ਨਗਰ ਕੀਰਤਨ ਨੇ ਗੁਜ਼ਰਨਾ ਉੱਥੇ ਦੀ ਹਰ ਤਰ੍ਹਾਂ ਦੀ ਤਿਆਰੀ ਸੜਕਾਂ ਐਨ ਠੀਕ ਹੋਣ ਸਿਕਿਉਰਿਟੀ ਰੇ ਦੇ ਅਰੇਂਜਮੈਂਟਸ ਹੋਣ ਲੰਗਰ ਜਿਹੜੇ ਹੋਣ ਤਾਂ ਕਿ ਕਿਤੇ ਵੀ ਜਿਹੜੀ ਮਰਿਆਦਾ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਾਨੂੰ ਸਾਰਿਆਂ ਨੂੰ ਆਦੇਸ਼ ਹੈ ਚਾਹੇ ਅਸੀਂ ਕੋਈ ਮੰਤਰੀਆਂ ਕੋਈ ਐਮਐਲਏ ਆ ਕੋਈ ਚੇਅਰਮੈਨ ਹੈ ਜਾਂ ਫਿਰ ਜ਼ਿਲ੍ਹੇ ਦੇ ਜਿਹੜੇ ਅਧਿਕਾਰੀ ਹੈ ਕਿ ਅਸੀਂ ਸੇਵਾਦਾਰ ਬਣ ਕੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰਨੀਆਂ ਤੇ ਹਰ ਤਰ੍ਹਾਂ ਦੀ ਤਿਆਰੀ ਜੋ ਹੈ ਗੁਰੂ ਸਾਹਿਬ ਦੇ ਸਤਕਾਰ ਨੂੰ ਨਜ਼ਰ 'ਚ ਰੱਖਦੇ ਹੋਏ ਗੁਰੂ ਸਾਹਿਬ ਦੀ ਅਦਬ ਨੂੰ ਨਜ਼ਰ 'ਚ ਰੱਖਦੇ ਹੋਏ ਹਰ ਤਰ੍ਹਾਂ ਦੀ ਜੋ ਤਿਆਰੀਆਂ ਤਾਂਕਿ ਜਿਹੜੀ ਵੀ ਸੰਗਤ ਜਿਹੜੀ ਵੀ ਸੰਤ ਮਹਾਂਪੁਰਖ ਆ ਰਹੇ ਆ ਉਹ ਖੁੱਲੇ ਉਹ ਗੁਰੂ ਸਾਹਿਬ ਦੇ ਦਰਸ਼ਨ ਦੇਦਾਰੇ ਕਰ ਸਕਣ ਤੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਕਰ ਸਕਣ ਉਸ ਦੇ ਸੰਬੰਧ ਦੇ ਵਿੱਚ ਤਿਆਰੀਆਂ ਹੋਈਆਂ ਤਿੰਨੋਂ ਜ਼ਿਲ੍ਹਿਆਂ ਦੇ ਵਿੱਚ ਨੂੰ ਆਦੇਸ਼ ਦੇ ਦਿੱਤੇ ਗਏ ਆ ਜੰਗੀ ਪੱਦਰ ਦੇ ਉੱਤੇ ਰੋਜ਼ ਜਿਹੜਾ ਕੰਮ ਹੋਊਗਾ ਤੇ ਆਪ ਸਭ ਦੇ ਮੈਂ ਮੀਡੀਆ ਦੇ ਸਾਥੀਆਂ ਰਾਹੀਂ ਇਹ ਬੇਨਤੀ ਕਰਦਾ ਹਾਂ ਆਪ ਸਭ ਦੇ ਮਾਧਿਅਮ ਦੇ ਰਾਹੀਂ ਇਹ ਹੈ ਕਿ ਲਾਈਟ ਐਂਡ ਸਾਊਂਡ ਦੇ ਸ਼ੋਅ ਦੇ ਵਿੱਚ ਵੀ ਵੱਧ ਤੋਂ ਵੱਧ ਆਪਜੀ ਸੰਗਤ ਦੇ ਰੂਪ ਦੇ ਵਿੱਚ ਆਪ ਜੀ ਨੇ ਵੀ ਸ਼ਾਮਲ ਹੋਣਾ ਤੇ ਜਿੰਨਾ ਇਸ ਦਾ ਪ੍ਰਚਾਰ ਆ ਤਾਂ ਕਿ ਜਿਹੜੀ ਸੰਗਤ ਹੈ ਉਸ ਤੱਕ ਇਹ ਜਾਣਕਾਰੀ ਪਹੁੰਚ ਸਕੇ ਸਾਡੇ ਸਾਰੇ ਆਫੀਸਰ ਸਾਡੇ ਸਾਰੇ ਨੁਮਾਇੰਦੇ ਮਾਨਯੋਗ ਮੰਤਰੀ ਸਾਹਿਬ ਹੋਣ ਮਾਨਯੋਗ ਸਾਰੇ ਸਾਡੇ ਐਮਐਲਏ ਸਹਿਬਾਨ ਹੋਣ ਸਾਡੇ ਚੇਅਰਮੈਨ ਸਾਹਿਬ ਹੋਣ ਸਾਰੇ ਅਗਲੇ 25 26 ਨਵੰਬਰ ਤੱਕ ਦਿਨ ਰਾਤ ਲੱਗਣਗੇ ਪਿੰਡ ਪਿੰਡ ਜਾ ਕੇ ਸਾਰੇ ਗੁਰਦੁਆਰਾ ਕਮੇਟੀਆਂ ਨੂੰ ਸਾਰੇ ਮੰਦਰ ਕਮੇਟੀਆਂ ਨੂੰ ਸਾਡੇ ਚੁਕਲੇ ਨਵੇਂ ਪਾਤਸ਼ਾਹ ਕੱਲੇ ਇੱਕ ਧਰਮ ਦੇ ਨਹੀਂ ਉਹਨਾਂ ਦੀ ਸ਼ਹਾਦਤ ਮਾਨਵਤਾ ਦੇ ਲਈ ਹੈ ਹਿਊਮਨ ਰਾਈਟ ਦੀ ਸਭ ਤੋਂ ਵੱਡੀ ਮਿਸਾਲ ਨੇ ਉਹ ਤਾਂ ਸਾਰੇ ਜਿੰਨੇ ਵੀ ਡਿਸਟ੍ਰਿਕਟ ਬਾਰ ਐਸੋਸੀਏਸ਼ਨਸ ਨੇ ਸਭ ਨੂੰ ਜਿਹੜਾ ਹੈ ਇਨਵੋਲਵ ਕੀਤਾ ਜਾਊਗਾ ਤੇ ਉਹਦੀ ਤਿਆਰੀਆਂ ਦੇ ਉੱਤੇ ਲੱਗੇ ਹੋਏ ਆ ਤੇ ਬਹੁਤ ਸ਼ਾਨਦਾਰ ਸਾਰੇ ਆਫੀਸਰਸ ਨੇ ਆਪਣੇ ਜ਼ਿੰਮੇਵਾਰੀਆਂ ਤੈਅ ਕੀਤੀਆਂ ਸਾਰੇ ਪਬਲਿਕ ਨੁਮਾਇੰਦੇ ਆ ਨੇ ਆਪਣੀਆਂ ਜ਼ਿੰਮੇਵਾਰੀਆਂ ਕੀਤੀਆਂ ਤੇ ਸੇਵਾਦਾਰ ਬਣ ਕੇ ਅਸੀਂ ਸਾਰੇ ਇਸ ਸਮਾਗਮ ਨੂੰ ਇੱਕ 350 ਸਾਲਾ ਸ਼ਹੀਦੀ ਪੁਰਬ ਨੂੰ ਯਾਦਗਾਰ ਬਣਾਉਣਾ ਚਾਹੁੰਦੇ ਆ ਮੈਂ ਹੁਣ ਰਿਕੁਐਸਟ ਕਰੂੰਗਾ ਦੀਪਕ ਬਾਲੀ ਜੀ ਨੂੰ ਵੀ ਬਹੁਤ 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 ਧੰਨਵਾਦ ਦਾਸਾ ਜੀ ਵੀ ਜਿਹੜਾ ਪਹਿਲਾਂ ਸਰਕਾਰ ਜੋ ਬੈਂਸਾ ਜੀ ਨੇ ਆ ਕੈਪਟਨ ਮਿਸਟਰ ਨੰਬਰ 54 ਦੀ ਹਾਜ਼ਰੀ ਹੈ। ਅਕੀਤ ਜੀ ਜੀ, ਲੱਖੀਤ ਜੀ ਇਸ ਪਾਈਪ ਤੋਂ ਦਾਜ਼ਾਦ ਰਾਸਕ ਦੇ ਹੋ। ਕਿ ਸਰਕਾਰ ਦੀ ਸ਼ਿਹਤਤਾ ਕਿਉਂ ਹੈ? ਸਰਕਾਰ ਕਿਉਂ ਸੀਨੀਅਰ ਸਰਵਿਸ ਕਰਦੇ। ਕਿ ਜਿਵੇਂ ਸਾਡੇ ਤਿਆ ਜਿਲ੍ਹੇ ਦੇ ਪ੍ਰਸ਼ਾਸਨਿਕ ਕਾਰੀ ਸਾਨੂੰ ਅੰਦਰ ਦਸਤਾਨ ਅੱਤ ਉੱਚ ਸਰਵਾਂ ਚੋਣ ਨਾਲ ਸਾਡੇ ਅਰਥ ਅਸੀਂ ਸਿਰਫ ਇਹ ਹੀ ਕਹਿੰਦੇ ਹਾਂ ਕਿ ਜੇ ਅਕਾਲਪੁਰਕ ਨੇ ਇਹ ਸਮਾਂ ਸਾਡੀ ਸਰਕਾਰ ਤੇ ਸੰਗਤ ਧਿਆਨ ਦਾ ਤਾਂ ਇਹ ਜਿੰਨੀ ਕਟਿੰਗ ਉਹਦੇ ਸ਼ਹਾਦਤ ਆ ਅਸੀਂ ਸਾਰਾ ਜੋ ਲਾ ਲਿਓ ਤਦ ਵੀ ਸਾਡੂ ਜਿਹੜਾ ਸਾਡਾ ਕੰਟਰੀਬਿਊਸ਼ਨ ਬਹੁਤ ਹਨ ਰਿਚਵਲ ਰਹਿ ਗਿਆ ਇਸ ਕਰਕੇ ਸਾਹਮਣੇ ਮਤਵਤ ਦੋੜਣਾ ਚਾਹੀਦਾ ਹੈ ਮਤਵਤ ਸਰਕਾਰ ਦਾ ਸਰਕਾਰ ਨਾਲ ਕੋ ਸਰਕਾਰ ਦਾ ਇਹ ਹੈ ਕਿ ਜੇ ਆਇਆ ਤਾਂ ਗੁਰੂ ਸਾਹਿਬ ਦੀ ਪੂਰੀ ਦੁਨੀਆ ਜਿਹਨੂੰ ਜਿਵੇਂ ਅੱਜ ਵੀ ਅਸੀਂ ਕਰਦੇ ਆ ਕਿ ਪੰਜਾ ਸਾਹਿਬ ਕੀ ਬਹੁਤ ਵਧੀਆ ਸਮਾਗਮ ਹੋਇਆ ਸੀ ਤਾਂ ਇਸੇ ਤਰ੍ਹਾਂ ਅਸੀਂ ਸਾਰੇ ਸਮਾਗਮ ਜਿਹੜੇ ਅਨੰਪੁਰ ਸਾਹਿਬ ਦੇ ਹੋਇਆ ਇਹ ਇੱਕ ਨੂੰ ਬਹੁਤ ਮਨੂਰੀ ਦਿੱਖ ਰਹੀ ਹੈ ਕਿ ਇਸੇ ਤਰ੍ਹਾਂ ਹੀ ਸਰਕਾਰ ਵੀ ਯਾਦ ਉਹ ਆਪਣੇ ਸ਼ਰਧਾ ਤੇਜ ਮੱਥਾ ਦਾ ਪ੍ਰਚਾਰਾ ਕਰਕੇ ਉਹਦਾ ਸਮਾਗਮ ਲਾਸਾਨੀ ਬਣਾਵੇ ਬਾਕੀ ਕੀ ਕਹਿ ਮੈਂ ਤੁਹਾਨੂੰ ਸਮਝਾ ਬਾਕੀ ਤਾਂ ਮਨਜੀ ਸਾਹਿਬ ਨੇ ਦੱਸਿਆ ਬਹੁਤ ਵੀ ਗੂੜੀ ਜੀ ਦੱਸਿਆ ਕਿ ਜਿਹੜੀ ਚਾਰ ਚਾਰੋ ਨਗਰ ਕੀਤੇ ਰਿਆ ਇਹਦਾ ਸਿਰ ਮਰਿਆਦਾ ਤੇ ਸ਼ਰਧਾ ਨੂੰ ਭਾਇ ਰੱਖਣ ਦੇ ਲਈ ਚਾਰੇ ਸੰਤ ਮਹਾਪੁਰਸ਼ਾਂ ਨੇ ਇਹ ਯਾਤਰਾਵਾਂ ਤੇ ਨਗਰ ਕੀਤੇ ਜੇ ਲਿਆ ਉਹਨਾਂ ਦੀ ਜ਼ਿੰਮੇਵਾਰੀ ਹੋਗੀ ਸਰਕਾਰ ਦਾ ਕੰਮ ਸਾਡਾ ਸਾਰਿਆਂ ਦਾ ਕੰਮ ਪ੍ਰਬੰਧ ਕਰਨਾ ਹੋਵੇਗਾ ਮਰਿਆਦਾ ਦੇ ਗੁਰੂ ਸਾਹਿਬ ਜੀ ਦਾ ਤਾਪਰ ਚੋ ਸੋਕਾ ਸੰਪ੍ਰਕਾਸ਼ ਸਰ ਇਹ ਜਿਹੜਾ ਨਗਰਕੈਂਚਨ ਗੁਰਦਾਸਪੁਰ ਚੱਲੇਗਾ ਇਹ ਜਿਹੜੇ ਭੁਰੀ ਵਾਲੇ ਸੰਤ ਨੇ ਮਹਾਰਾਜੂ ਉਹਨਾਂ ਦੀ ਸਤਿ ਪ੍ਰਸਤੀ ਚ ਉਹ ਸਾਰੀ ਸੰਗਤ ਆਏਗੀ ਉਹ ਆਪ ਗੁਰਦਾਸ ਸਾਹਿਬ ਨੂੰ ਲੈ ਕੇ ਆਉਣਗੇ ਉਹ ਮਰਿਆਦਾ ਦੇ ਬੜੇ ਤਵੰਦ ਨੇ ਪੱਕੇ ਨੇ ਉਹਨਾਂ ਦਾ ਬੜਾ ਜੀਵਨ ਦਾ ਲੰਮਾ ਹਿੱਸਾ ਗੜਾਇਆ ਸਿੱਖ ਧਰਮ ਦੇ ਅਨੁਸਾਰ ਸਿੱਖ ਮਨੁੱਖਾ ਦੇ ਅਨੁਸਾਰ ਸਿੱਖ ਸਿਧਾਂਤਾਂ ਦੇ ਅਨੁਸਾਰ ਨਿਕਲਿਆ ਸੋ ਮੇਰੀ ਇਹ ਹੀ ਬੇਨਤੀ ਹੈ ਕਿ ਅਸੀਂ ਬਾਕੀ ਸਾਰੀ ਜ਼ਿੰਮੇਵਾਰੀ ਸੰਭਾਲ ਲੈ ਰਹੀ ਆ ਅਸੀਂ ਵੱਤਬਦ ਲੋਕਾਂ ਨੂੰ ਲੈ ਕੇ ਆਏ ਲੋਕਾਂ ਨੂੰ ਗੁਰਨਾ ਚੋੜੀਏ ਜਿਹੜਾ ਜੁੜੇਗਾ ਉਹਦੀ ਜ਼ਿੰਦਗੀ ਦੀ ਬਿਲਕੁਲ ਗੁਰੂ ਸਾਹਿਬ ਆਪ ਨਿਵਾਜਣਗੇ ਔਰ ਜਿਹੜਾ ਉਹਨੂੰ ਜੋੜੇਗਾ ਉਹਨਾਂ ਦੇ ਵਿੱਚ ਗੁਰੂਗਣ ਗੁਰਸਾਹਿਬ ਬਹੁਤ ਮਿਹਰਬਾਨ ਬਣੇ ਕੋਟ ਤੋਂ ਧੰਨਵਾਦ ਸ਼ੁਕਰੀਆ ਮਿਹਰਬਾਨੀ ਮੈਂ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰ ਦਮ ਆਪ ਪੰਜਾਬ ਸਰਕਾਰ ਦੇ ਵੱਲੋਂ ਸਾਡੇ ਪੰਜਾਬ ਪੁਲਿਸ ਵੱਲੋਂ ਚਾਰੋਂ ਨਗਰ ਕੀਰਤਨਾਂ ਦੇ ਵਿੱਚ ਜਦੋਂ ਜਦੋਂ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਐਂਟਰ ਹੋਣਗੇ ਉੱਥੇ ਗਾਰਡ ਆਫ ਆਨਰ ਦਿੱਤਾ ਜਾਊਗਾ ਇਦਾਂ ਹੀ ਜਿਵੇਂ ਜਿਹੜੀ ਸਾਡਾ ਨਗਰ ਕੀਰਤਨ ਜੋ ਜੰਮੂ ਤੋਂ ਆ ਰਿਹਾ ਜਿੱਦਾਂ ਹੀ ਪੰਜਾਬ ਹੋਊਗਾ ਉਹ ਪੰਜਾਬ ਸੈਂਟਰ ਹੋਗਾ ਉੱਥੇ ਗਾਰਡ ਆਫ ਆਨਰ ਹੈ ਝਲੰਦਰ ਦੇ ਵਿੱਚ ਕਪੂਰਥਲਾ ਦੇ ਵਿੱਚ ਫਗਵਾੜਾ ਦੇ ਵਿੱਚ ਨਵਾਂ ਸ਼ਹਿਰ ਦੇ ਵਿੱਚ ਸਾਰੀ ਜਗ੍ਹਾ ਦੇ ਉੱਤੇ ਅਗੇਂਸ ਨਗਰ ਕੀਰਤਨ ਨੂੰ ਸਤਕਾਰ ਦੇਖਦੇ ਹੋਏ ਪਹਿਲੀ ਵਾਰੀ ਇਹ ਜਿਹੜਾ ਗਾਰਡ ਆਫ ਆਨਰ ਹੋਗਾ ਨਾਲ ਹੀ ਜਿਨੇ ਬਾਲੀ ਸਾਹਿਬ ਨੇ ਦੱਸਿਆ ਸਾਡੇ ਸਾਰੇ ਸੰਤ ਮਹਾਪੁਰਖ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੀ ਰਹਿਨਮਾਈ ਹੇਠ ਜਿਹੜੇ ਸਾਡੇ ਸਾਰੇ ਸੰਤ ਸਰਕਾਰਯੋਗ ਸੰਤ ਮਹਾਪੁਰਖ ਨੇ ਚਾਹੀ ਸਤ ਬਾਬਾ ਸਤਨਾਮ ਸਿੰਘ ਜੀ ਹੋਣੇ ਕਿਲਾ ਨੰਗੜ ਸਾਹਿਬ ਵਾਲੇ ਸਤ ਬਾਬਾ ਅਵਤਾਰ ਸਿੰਘ ਜੀ ਹੋਣ ਟੰਬੀ ਸਾਹਿਬ ਵਾਲੇ ਸੰਤ ਬਾਬਾ ਅਵਤਾਰ ਸਿੰਘ ਜੀ ਢੱਡਲ ਹੋਣ ਗੁਰੂ ਕੇ ਬਾਗ ਵਾਲੇ ਸੰਤ ਉਹਨਾਂ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਹੋਣ ਸਾਰੇ ਸੰਤਾਂ ਮਾਪੁਰਖਾਂ ਦੇ ਇਹ ਜਿਹੜਾ ਹੈ ਇਹ ਸਾਰੇ ਨਗਰ ਕੀਰਤਨ ਦੇ ਵਿੱਚ ਉਹ ਤੇ ਉਹਨਾਂ ਦੀ ਸੰਗਤ ਸ਼ਾਮਿਲ ਹੋਊਗੀ ਤੇ ਪੰਜਾਬ ਜਿਵੇਂ ਮਾਨ ਸਰ ਨੇ ਸਾਨੂੰ ਹੁਕਮ ਕੀਤਾ ਸਾਡਾ ਫਰਜ਼ ਤੇ ਸਾਡੇ ਸਾਰੇ ਨੁਮਾਇੰਦਿਆਂ ਦੇ ਤੇ ਸਾਰੀ ਬਿਊਰੋਕ੍ਰਾਸੀ ਅਸੀਂ ਸੇਵਾਦਾਰ ਬਣ ਕੇ ਇਸ ਨਗਰ ਕੀਰਤਨ ਦੇ ਵਿੱਚ ਜੋ ਜੋ ਸਾਡੀ ਡਿਊਟੀ ਹੈ ਉਹ ਨਿਭਾਵਾਂਗੇ